ਅੱਛਾ, ਇੱਕ ਗੱਲ ਹੋਰ ਦੱਸੀ ਮੈਨੂੰ, ਇਹਦਾ ਜਦੋਂ ਤੂੰ ਤਾਂ ਹੁਣ ਘਰੇ ਚੋਈ ਚਾਹੀਏ, ਸਾਹਣ ਤੋਂ ਕ੍ਰਾਸ ਹੋ ਕੇ ਰਹਿੰਦੀ ਜਾਂ ਟੀਕੇ ਤੇ ਰਹਿੰਦੀ ਹੈ?
ਟੀਕੇ ਤੇ ਬਈ।
ਟੀਕੇ ਤੇ ਰਹਿ ਜਾਂਦੀ ਹੈ, ਠੀਕ ਆ। ਮਿਲ ਸਕਦੇ ਹੋ ਤੁਸੀਂ ਕਰਮ ਵਾਲੀ ਦਾ ਹੁਣ ਬੱਚਾ ਛੱਡ ਕੇ ਚਵਾਈ ਤੁਹਾਨੂੰ ਵਿਖਾ ਦੇਣ ਲੱਗੇ ਆਪਾਂ। ਆਹ ਵੇਖੋ ਬਈ ਚੋਣ ਕਰਾ ਦੀ, ਬਹੁਤ ਮੋਟੀ ਧਾਰ ਆ ਬਾਈ। ਬਾਈ ਦੂਜੇ ਥਣਾਂ ਦੀਆਂ ਵੀ ਮਾਰਦੀ ਵੀਰੇ। ਹਾਂ, ਚਾਰਾਂ ਥਣਾਂ ਦੀ ਚਵਾਈ ਜਿਹੜੀ ਤੁਹਾਨੂੰ ਦਿਖਾਤੀ ਹੈ ਮਿੱਤਰੋ। ਪਿੰਡ ਸਿਵੀਆ, ਜ਼ਿਲ੍ਹਾ ਫਰੀਦਕੋਟ, ਸਤਨਾਮ ਸਿੰਘ ਵਰਕਸ਼ਾਪ ਦੇ ਘਰੇ ਆ ਕੇ ਦੇਖ ਸਕਦੇ। ਧੰਨਵਾਦ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਸਿਵੀਆ ਦੇ ਵਿੱਚ। ਸਿਵੀਆ ਪਿੰਡ ਜ਼ਿਲ੍ਹੇ ਮੋਗੇ ਦਾ ਹੈਗਾ ਨਾ ਪਿੰਡ?
ਫਰੀਦਕੋਟ।
ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ। ਜਦੋਂ ਤੁਸੀਂ ਵੱਡਾ ਹਾਈਵੇ ਤੋਂ ਬਠਿੰਡੇ ਵਾਲੀ ਸਾਈਡ ਨੂੰ ਦੂਰੀ ਤੈਅ ਕਰਦੇ ਪਏ ਹੋ, ਕੋਟਕਪੂਰੇ ਦਾ ਪੁਲ ਉਤਰਨ ਤੋਂ ਬਾਅਦ ਬਠਿੰਡੇ ਵਾਲੀ ਸਾਈਡ ਨੂੰ ਇੱਕ ਕੱਟ ਛੱਡ ਕੇ ਦੂਜੇ ਕੱਟ ਤੋਂ 5 ਕਿਲੋਮੀਟਰ ਦੀ ਦੂਰੀ ਤੇ ਚਿੱਟੀ ਪੱਟੀ ਵਾਲੀ ਸੜਕ ਸਿੱਧੀ ਸਿਵੀਆ ਪਿੰਡ ਦੇ ਵਿੱਚ ਆਉਂਦੀ ਆ ਮਿੱਤਰੋ। ਜਦੋਂ ਤੁਸੀਂ ਅੱਡੇ ਤੇ ਆ ਗਏ, ਬਸ ਉਦੋਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਨਜ਼ਦੀਕ ਹੀ ਅੱਡੇ ਤੇ ਬਾਈ ਦਾ ਰਹਿਣ ਵਸੇਰਾ ਵਾ। ਇੱਕ ਤਿਆਰ ਦੁੱਧ, ਕੰਡੇ ਤੇ ਲਾਉਣ ਵਾਲੀ ਦੁੱਧ, ਘਰੇਲੂ ਪਰਿਵਾਰ ਦੇ ਘਰੋਂ ਮਹਿੰ ਵਿਖਾਉਣ ਲੱਗਾ ਮਿੱਤਰੋ। ਸਾਰੀ ਜਾਣਕਾਰੀ ਲੈ ਦਿੰਦਾ, ਕਿੰਨੇ ਦੀ ਮਿਲੂਗੀ, ਕੀ ਰੇਟ ਆ, ਕਿੰਨੇ ਦਿਨਾਂ ਦੀ ਸੂਈ ਆ, ਕਿਹੜੇ ਘਰੇ ਖੜੀ ਆ। ਆਜੋ ਮਿਲਦੇ ਆ ਵੀਰੇ ਨੂੰ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ੍ਰੀ ਅਕਾਲ ਬਈ।
ਕੀ ਹਾਲ ਆ ਵੀਰੇ?
ਬਹੁਤ ਵਧੀਆ ਬਈ।
ਸਿਹਤਾਂ ਦੇ ਪਰਿਵਾਰ ਵੀਰੇ?
ਬਹੁਤ ਵਧੀਆ, ਬਹੁਤ ਵਧੀਆ ਸਾਰੇ।
ਚਲੋ ਸ਼ੁਕਰ। ਨਾਮ ਦੱਸ ਦਈਏ ਵੀਰੇ ਕਿਹੜਾ ਦੇ ਆਪਣਾ ਬਾਈ?
ਹਾਂ ਬਈ, ਮੇਰਾ ਨਾਮ ਗੁਰਸ਼ਰਨ ਸਿੰਘ ਆ, ਪਿੰਡ ਸਿਵੀਆਂ ਤੇ ਜ਼ਿਲ੍ਹਾ ਫਰੀਦਕੋਟ ਆ।
ਜੀ, ਜ਼ਿਲ੍ਹਾ ਫਰੀਦਕੋਟ ਆ। ਅੱਛਾ, ਘਰ ਕਿੱਥੇ ਕੁ ਆ ਗਿਆ ਵੱਡੇ ਬਾਈ ਆਪਣਾ?
ਘਰ ਬਈ ਨਵਾਂ ਬੱਸ ਅੱਡਾ ਸਟੈਂਡ
ਨਵਾਂ ਬੱਸ ਸਟੈਂਡ,
ਤੇ ਡੰਗਰ ਹਸਪਤਾਲ ਕੋਲੇ।
ਡੰਗਰ ਹਸਪਤਾਲ ਕੋਲੇ। ਕਈ ਵਾਰੀ ਵੱਡੇ ਵੀਰੇ ਫੋਨ ਫਾਨ ਰੇਂਜ ਰੂੰਜ ਦੀ ਦਿੱਕਤ ਆ ਜਾਂਦੀ ਹੁੰਦੀ ਕਈ ਵਾਰੀ ਇਧਰੋਂ, ਫਿਰ ਕੀ ਪੁੱਛ ਕੇ ਆ ਜਾਵੇ ਅਗਲਾ?
ਤੂੰ ਵੈਲਡਿੰਗ ਵਾਲੀ ਵਰਕਸ਼ਾਪ ਪੁੱਛ ਸਕਦੇ ਜੀ, ਸਤਨਾਮ ਮਿਸਤਰੀ ਦੀ।
ਠੀਕ ਆ ਬਈ, ਸਤਨਾਮ ਮਿਸਤਰੀ ਦੀ ਵੈਲਡਿੰਗ ਵਾਲੀ ਵਰਕਸ਼ਾਪ ਪੁੱਛ ਕੇ ਆ ਜਾਵੇ।
ਹਾਂਜੀ।
ਅੱਛਾ ਵੱਡੇ ਬਾਈ, ਜਿਹੜੀ ਆਪਾਂ ਮੱਝ ਵੇਚਣੀ ਹੈ, ਇਹ ਕਿੰਨਵਾਂ ਸੂਆ ਸੂਈ ਹੈ ਵੀਰੇ?
ਇਹ ਬਈ ਦੂਜਾ ਸੂਆ ਸੂਈ ਆ।
ਸੀ ਤੋਰ ਦੀ ਬਈ, ਦੂਜਾ ਸੂਆ ਇਹ ਸੂਈ ਹੈ। ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ ਇਹਨੂੰ?
ਇਹਨੂੰ 10 ਕੁ ਦਿਨ ਹੋ ਗਏ ਤਕਰੀਬਨ।
10 ਦਿਨ ਅੱਜ ਸੂਈ ਨੂੰ ਹੋ ਗਏ। ਮਗਰ ਕੱਟਾ ਆ ਗਿਆ ਵੀਰੇ ਇਹਦੇ?
ਕੱਟਾ।
ਠੀਕ ਹੈ, ਆਪਣੇ ਘਰ ਦੀ ਹੋਈ ਹੈ।
ਘਰ ਦੀ, ਘਰ ਦੀ।
ਠੀਕ ਹੈ, ਕਿੰਨੇ ਦੁੱਧ ਤੇ ਚੱਲਦੀ ਹੈ ਵੀਰੇ ਹੁਣ ਇਸ ਟਾਈਮ?
ਇੱਥੇ ਬਈ ਇਹਦਾ 13 ਤੋਂ 14 ਕਿਲੋ ਦੁੱਧ ਤਿਆਰ ਆ।
ਵੀ ਮੰਨ ਲਾ 13 ਤੋਂ ਬਾਹਰ ਤੇ 14 ਥੱਲੇ ਅੰਦਰ ਬਾਹਰ ਹੈਗਾ ਦੁੱਧ।
ਹੈਗਾ, ਹੈਗਾ, ਹੈਗਾ।
ਜੇ ਕੋਈ ਦੂਰ ਦਰਾਡੇ ਤੋਂ ਆ ਜਾਵੇ ਵੀ ਆਪਾਂ ਤਲਾ ਕੇ ਦਵਾਂਗੇ 2 ਮਿੰਟ। ਠੀਕ ਆ।
ਹਾਂ ਹਾਂ ਹਾਂ
ਅੱਛਾ, ਚੋਣ ਚਾਣ ਚੰਗਾ ਲੱਗਾ ਵੀਰੇ?
ਬਈ ਜਮਾਂ ਕਹਿ ਪੋਲੀ।
ਠੀਕ ਆ ਬਾਬੀ, ਮੰਨ ਲਾ ਘਰੇ ਕਈ ਵਾਰੀ ਬੁੜੀਆਂ ਬੜੀਆਂ ਚੋਂਦੀਆਂ ਹੁੰਦੀਆਂ ਘਰੇ।
ਨਹੀਂ ਨਹੀਂ, ਸਾਰੇ ਸਾਰੇ ਟੱਬਰ ਚੋ ਕੇ ਵੇਖ ਲੈਂਦਾ ਸਾਡਾ।
ਹਾਂ, ਬਸ ਠੀਕ ਆ ਬਾਈ, ਸੀਲ ਠੰਡੀ ਆ ਜਾਣੀ ਕਿ ਹਾਂ ਜੈਲੀ ਆ।
ਜਮਾਂ ਜਮਾਂ ਜਮਾਂ।
ਮੈਂ ਵੀ ਦੱਸਦੀ ਆ ਵੱਡੇ ਬਾਈ, ਬਾਕੀ ਕਹਿਣ ਵਾਲੀ ਗੱਲ ਹੀ ਨਹੀਂ।
ਹੂੰ
ਅੱਛਾ, ਇੱਕ ਗੱਲ ਹੋਰ ਦੱਸੀ ਮੈਨੂੰ, ਇਹਦਾ ਜਦੋਂ ਤੂੰ ਤਾਂ ਹੁਣ ਘਰੇ ਚੋਈ ਚਾਹੀਏ, ਸਾਹਣ ਤੋਂ ਕ੍ਰਾਸ ਹੋ ਕੇ ਰਹਿੰਦੀ ਜਾਂ ਟੀਕੇ ਤੇ ਰਹਿੰਦੀ ਹੈ?
ਹੂੰ। ਟੀਕੇ ਤੇ ਬਈ।
ਟੀਕੇ ਤੇ ਰਹਿ ਜਾਂਦੀ ਆ।
ਹੂੰ।
ਠੀਕ ਆ। ਮਿਲ ਕਿੰਨਾ ਕੁ ਟਾਈਮ ਜਾਂਦੀ ਗੱਭਣ ਹੋਣ ਤੋਂ ਬਾਅਦ ਵੀ? ਮੰਨ ਲਾ ਕਈ ਵਾਰੀ ਮਈਆਂ ਐ ਆਉਂਦੀਆਂ 5 2 4 ਮਹੀਨੇ ਮਿਲਦੀਆਂ ਨੇ, ਭੱਜ ਜਾਂਦੀ, ਮਿਲ ਜਾਂਦੀ 7-8 ਮਹੀਨੇ ਕਿ ਨਹੀਂ?
ਹਾਂ, ਮਿਲ ਜਾਂਦੀ, 5 ਕੁ ਮਹੀਨੇ ਤਾਂ ਮਿਲਦੀ ਹੈ।
ਮੰਨ ਲਾ ਦੋ ਇੱਕ ਟਾਈਮ ਪੈ ਕੇ 2 ਮਹੀਨੇ ਦੂਜੇ ਪੂਰੇ ਕਰ ਜਾਂਦੀ ਆ।
ਹਾਂ, ਫਿਰ 7 ਕੈਂ ਕਰ ਜਾਂਦੀ ਹੈ ਰਲਾ ਮਿਲਾ ਕੇ।
ਹਾਂ, 7 ਸਾਲ ਇਹ ਇੰਨਾ ਕੁ ਟਾਈਮ ਮਿਲ ਜਾਂਦੀ। ਠੀਕ ਹੈ।
ਹੂੰ।
ਅੱਛਾ, ਆਪਾਂ ਜੇ ਹੁਣ ਕਿਸੇ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਉਲਾਂਭਾ ਤਾਂ ਨਹੀਂ ਆਉਂਦਾ ਵੀਰੇ?
ਨਹੀਂ ਬਈ।
ਬੇਚਿੰਤਤ ਹੋ ਕੇ ਦੇ ਦਈਏ?
ਹਾਂ ਹਾਂ ਹਾਂ।
ਕਿੰਨਾ ਮੁੱਲ ਰੱਖਿਆ ਫਿਰ ਇਹਦਾ?
ਇਹਦਾ ਬਈ 1.35।
ਮਾਣ ਤਾਣ ਕਰ ਦੇਂਗਾ ਵਿੱਚ?
ਹਾਂ, ਹੋ ਜੂਗਾ।
ਠੀਕ ਆ ਬਈ। ਲੈ ਵੀ ਮਿੱਤਰੋ, ਪੂਰੀ ਡਬਲ ਪਲੀ ਸੰਭੀ ਮਹਿੰ ਆ ਬਾਈ, ਸਿਵੀਆ ਪਿੰਡ ਦੇ ਵਿੱਚ ਸਤਨਾਮ ਸਿੰਘ ਮਿਸਤਰੀ ਬਾਈ ਦੇ ਘਰੇ ਖੜੀ ਹੋਈ ਆ ਵੀਰੇ। ਤੁਹਾਨੂੰ ਬੱਚਾ ਲਾ ਕੇ ਚਵਾਈ ਵੀ ਮੈਂ ਦਿਖਾਈ ਦੇਣੀ ਆ, ਕਿਉਂਕਿ ਚੋਣ ਟਾਈਮ ਆ ਮਾਲਕਾਂ ਤੋਂ, ਆਪਾਂ ਸਾਰੀ ਗੱਲ ਤਸੱਲੀ ਕਰਾ ਦਿਆਂਗੇ। ਸਿੰਗ ਦੇਖ ਲਓ ਦੀ ਵੀ ਇੱਕ ਵਾਰੀ ਨਜ਼ਦੀਕੀ ਲੈ ਜੀ।
ਸਿੰਗ ਵੇਖ ਸਕਦੇ ਆ ਵੀਰੇ, ਬਹੁਤ ਸੋਹਣਾ ਪੁੜਾ ਪੜਾ, ਪਲੀ ਸੋਵੀ ਭਲਵਾਨ ਦੇ ਪੱਟ ਵਰਗੀ ਪਈ ਹੈ, ਚਾਰੇ ਪਾਸਿਆਂ ਤੋਂ ਮੈਂ ਗੁੰਦੀ ਪਈ ਆ ਮਿੱਤਰੋ। ਥਣ ਲੇਵਾ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਆ ਬੰਦ ਅਡਰ ਦੇ ਵਿੱਚ ਵੀ ਲੇਵਾ ਥੋੜਾ ਜਿਹਾ ਜਿਵੇਂ ਆਪਾਂ ਘੱਟ ਦਿਖਾਉਂਦੀ ਆ, ਪਰ ਦੁੱਧ 13 ਤੋਂ 14 ਕਿਲੋ ਦੇ ਵਿੱਚ ਕਰ ਸੋਹਣਾ। ਜਦੋਂ ਤੁਰਦੀ ਲੇਵਾ ਉਦੋਂ ਬਹੁਤ ਸੋਹਣਾ ਦਿਖਾਉਂਦੀ, ਜਦੋਂ ਖੜੀ ਉਦੋਂ ਘੱਟ ਦਿਖਾਉਂਦੀ ਆ। ਇਹ ਅੱਡੋ ਅੱਡੀ ਰੁਤਬੇ, ਅੱਡੋ ਅੱਡੀ ਡਿਜ਼ਾਈਨ ਹੁੰਦੇ ਆ ਪਏ ਦੇ ਮਿੱਤਰੋ। ਤੇ ਆਪਾਂ ਚਵਾਈ ਦਿਖਾ ਦਿੰਦੇ ਆ ਤੁਹਾਨੂੰ। ਲੈ ਵੀ ਮਿੱਤਰੋ, ਬੱਚਾ ਛੱਡਿਆ ਹੋਇਆ, ਪਸਮਾ ਕਰਦੀ ਆਉਂਦੀ ਆ ਕਰਮ ਵਾਲੀ। ਮੈਂ ਚਵਾਈ ਤੁਹਾਨੂੰ ਵਿਖਾ ਦੂੰਗਾ, ਓਨਾ ਚਿਰ ਆਪਾਂ ਨੰਬਰ ਲੈ ਲੈਂਦੇ ਵੀਰੇ ਦਾ। ਵੀਰੇ, ਨੰਬਰ ਕਿਹੜੇ ਤੇ ਗੱਲਬਾਤ ਕਰਨੀ ਆਪਾਂ?
ਨੰਬਰ ਵੀ 95924 23856।
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ।
95924 23856।
ਜੀ। ਠੀਕ ਹੈ ਬਈ, ਇਹ ਨੰਬਰ ਤੇ ਵੀਰੇ ਨਾਲ ਕਰ ਲਿਓ ਤੁਸੀਂ ਰਾਬਤਾ। ਕਿ ਮਿੱਤਰੋ, ਸੌਦਾ ਕਰਨ ਦੇ ਲਈ ਗੱਲਬਾਤ ਕਰ ਲਿਆ ਜੀ। ਨਵੇਂ ਬੱਸ ਸਟੈਂਡ ਦੇ ਕੋਲੇ ਸਿਵਿਆ ਪਿੰਡ ਦੇ ਵਿੱਚ ਸਤਨਾਮ ਸਿੰਘ ਵੈਲਡਿੰਗ ਵਾਲੇ ਬਾਈ ਦੇ ਘਰੇ ਆ ਕੇ, ਵਰਕਸ਼ਾਪ ਵਾਲੇ ਬਾਈ ਦੇ ਘਰੇ ਆ ਕੇ ਤੁਸੀਂ ਇਹ ਮੈਂਹ ਦੇਖ ਸਕਦੇ ਆ। ਪਸਮਾ ਕਰ ਆਈ ਹੈ ਕਰਮ ਵਾਲੀ ਤਕਰੀਬਨ। ਲੈ ਵੀ ਮਿੱਤਰੋ, ਚੋਣ ਵੇਖ ਸਕਦੇ ਹੋ ਤੁਸੀਂ ਕਰਮ ਵਾਲੀ ਦਾ। ਹੁਣ ਬੱਚਾ ਛੱਡ ਕੇ ਚਵਾਈ ਤੁਹਾਨੂੰ ਵਿਖਾ ਦੇਣ ਲੱਗੇ ਆਪਾਂ। ਆਹ ਵੇਖੋ ਬਈ ਚੋਣ ਕਰਾਂ ਦੀ, ਬਹੁਤ ਮੋਟੀ ਧਾਰ ਆ ਬਾਈ। ਬਾਈ, ਦੂਜੇ ਥਣਾਂ ਦੀਆਂ ਵੀ ਮਾਰਦੀ ਵੀਰੇ। ਹਾਂ, ਚਾਰਾਂ ਥਣਾਂ ਦੀ ਚਵਾਈ ਜਿਹੜੀ ਤੁਹਾਨੂੰ ਦਿਖਾਤੀ ਹੈ ਮਿੱਤਰੋ। ਪਿੰਡ ਸਿਵਿਆ, ਜ਼ਿਲ੍ਹਾ ਫਰੀਦਕੋਟ, ਸਤਨਾਮ ਸਿੰਘ ਵਰਕਸ਼ਾਪ ਦੇ ਘਰੇ ਆ ਕੇ ਦੇਖੋ। ਧੰਨਵਾਦ ਵੀਡੀਓ ਦੇਖਣ ਲਈ।